ਬਾਬਾ ਮੋਹਨ ਸਾਹ ਚਿਸ਼ਤੀ ਜੀ ਨੂੰ ਕੀਤਾ ਗਿਆ ਸਪੁਰਦੇ ਖ਼ਾਕ। ਚਿਸ਼ਤੀ ਕਾਦਰੀ ਦਰਬਾਰ ਜ਼ਾਹਰ ਪੀਰ ਬਾਬਾ ਪਹਿਲਵਾਨ ਜੀ ਸੱਚੀ ਸਰਕਾਰ ਬੇਅੰਤ ਨਗਰ ਰਾਮਾ ਮੰਡੀ ਦੇ ਗੱਦੀ ਨਸ਼ੀਨ ਬਾਬਾ ਮੋਹਨ ਸਾਹ ਜੀ ਚਿਸ਼ਤੀ ਜੀ ਨੂੰ ਅੱਜ ਪੁੱਜੀ ਸੰਗਤ ਦੀ ਹਜ਼ੂਰੀ ਵਿੱਚ ਸਪੁਰਦੇ ਖ਼ਾਕ ਕਰ ਦਿੱਤਾ ਗਿਆ। ਇਸ ਸਮੇਂ ਬਹੁਤ ਸਾਰੀ ਸੰਗਤ ਪੁੱਜੀ ਤੇ ਬਾਬਾ ਮੋਹਨ ਸਾਹ ਜੀ ਚਿਸ਼ਤੀ ਹੋਰਾਂ ਨੂੰ ਹੰਝੂ ਭਰੀ ਅੱਖੀਆਂ ਨਾਲ ਅੰਤਮ ਵਿਦਾਇਗੀ ਦਿੱਤੀ। ਵੱਖ-ਵੱਖ ਰਾਜਨੀਤਿਕ, ਸਮਾਜਿਕ ਸੰਸਥਾਵਾਂ ਦੇ ਪ੍ਰਤੀਨਿਧੀ ਤੇ ਫੱਕਰ ਫਕੀਰਾਂ ਨੇ ਵੀ ਸਵਰਗੀ ਬਾਬਾ ਮੋਹਨ ਸਾਹ ਜੀ ਚਿਸ਼ਤੀ ਜੀ ਦੇ ਦੇਹਾਂਤ ਤੇ ਡੂੰਘੇ ਰੰਜੋ ਗਮ ਦਾ ਇਜ਼ਹਾਰ ਕੀਤਾ। ਦੱਸ ਦਈਏ ਕਿ ਬਾਬਾ ਜੀ ਨੂੰ ਇਸਲਾਮ ਧਰਮ ਮੁਤਾਬਕ ਕਬਰ ਵਿੱਚ ਦਫਨਾਇਆ ਗਿਆ। ਮੁੱਖ ਪ੍ਰਬੰਧਕ ਸੇਵਾਦਾਰ ਗੁਰਪ੍ਰੀਤ ਸਿੰਘ ਗੋਪੀ ਵਾਲੀਆ ਨੇ ਕਿਹਾ ਕਿ ਬਾਕੀ ਰਹੁ ਰਸਮਾਂ ਦੀ ਜਾਣਕਾਰੀ ਸੰਗਤਾਂ ਨੂੰ ਬਾਅਦ ਵਿੱਚ ਦਿੱਤੀ ਜਾਵੇਗੀ। Focus Punjabi ਦੇ ਪੱਤਰਕਾਰ ਪ੍ਰਭ ਦਿਆਲ ਉਰਫ ਦਿਆਲ ਵੀ ਇਸ ਮੌਕੇ ਤੇ ਪੁੱਜੇ ਤੇ ਗੁਰਪ੍ਰੀਤ ਸਿੰਘ ਗੋਪੀ ਵਾਲੀਆ ਨਾਲ ਦੁੱਖ ਸਾਂਝਾ ਕੀਤਾ ਤੇ ਬਾਬਾ ਜੀ ਨਾਲ ਬਿਤਾਏ ਪਲਾਂ ਨੂੰ ਚੇਤੇ ਕੀਤਾ।